ਨਕੋਦਰ ਚੋਰਾਂ ਦੇ ਹਵਾਲੇ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਲਗਾਤਾਰ ਨਕੋਦਰ ਦੇ ਵਿੱਚ ਕਿਸੇ ਨਾ ਕਿਸੇ ਦੁਕਾਨ ਨੂੰ, ਘਰ ਨੂੰ ਜਾਂ ਫਿਰ ਹੋਰ ਟੂ ਵੀਲਰ ਵਾਹੀਕਲਾਂ ਨੂੰ ਚੋਰ ਨਿਸ਼ਾਨਾ ਬਣਾ ਰਹੇ ਹਨ ਅਤੇ ਚੋਰ ਚੋਰੀ ਕਰਕੇ ਫਰਾਰ ਹੋ ਜਾਂਦੇ ਹਨ। ਅਤੇ ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਅੱਜ ਫਿਰ ਸਰਾਫਾ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਅਤੇ ਦੁਕਾਨ ਦੇ ਵਿੱਚ ਜੋ ਗੱਲੇ ਜਾਂ ਗੋਲਕਾਂ ਸਨ, ਉਹਨਾਂ ਨੂੰ ਤੋੜ ਕੇ ਜੋ ਪੈਸੇ ਸਨ ਉਹ ਲੈ ਕੇ ਚੋਰ ਰਫੂ ਚੱਕਰ ਹੋ ਗਏ। ਮੌਕੇ ਤੇ ਪਹੁੰਚੇ SHO Gurpreet Singh ਥਾਣਾ ਸਿਟੀ ਅਤੇ ਉਹਨਾਂ ਦੀ ਪੁਲਿਸ ਪਾਰਟੀ ਅਤੇ ਉਹਨਾਂ ਵੱਲੋਂ ਦੁਕਾਨਦਾਰਾਂ ਨੂੰ ਆਸ਼ਵਾਸਨ ਦਿਵਾਇਆ ਗਿਆ ਕਿ ਇਹਨਾਂ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇਗਾ। ਪਰ ਸਵਾਲ ਇਹ ਉੱਠਦਾ ਹੈ ਕਿ ਲਗਾਤਾਰ ਨਕੋਦਰ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਵੱਧਦੀਆਂ ਹੀ ਜਾ ਰਹੀਆਂ ਹਨ। ਚਾਹੇ ਸਰਾਫਾ ਬਾਜ਼ਾਰ ਦੀ ਗੱਲ ਕਰ ਲਈਏ, ਚਾਹੇ ਹੋਰ ਬਾਜ਼ਾਰਾਂ ਦੀ ਗੱਲ ਕਰ ਲਈਏ, ਲਗਾਤਾਰ ਚੋਰਾਂ ਵੱਲੋਂ ਇਹਨਾਂ ਬਾਜ਼ਾਰਾਂ ਦੇ ਵਿੱਚ ਜੋ ਦੁਕਾਨਾਂ ਹਨ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਤੇ ਫਰਾਰ ਹੋ ਜਾਂਦੇ ਨੇ। ਹੁਣ ਇਹ ਦੇਖਣਾ ਹੋਵੇਗਾ ਇਹਨਾਂ ਚੋਰਾਂ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਦੀ ਹੈ, ਕਿਉਂਕਿ ਲਗਾਤਾਰ ਪੁਲਿਸ ਵੱਲੋਂ ਵੀ ਦੁਕਾਨਦਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਬਾਜ਼ਾਰਾਂ ਦੇ ਵਿੱਚ ਚੌਂਕੀਦਾਰ ਜ਼ਰੂਰ ਰੱਖਿਆ ਜਾਵੇ, ਪਰ ਦੁਕਾਨਦਾਰ ਬੇਵਸ ਦਿਖਾਈ ਦੇ ਰਹੇ ਹਨ, ਕਿਉਂਕਿ ਪਹਿਲਾਂ ਵੀ ਇੱਕ ਚੌਂਕੀਦਾਰ ਦੇ ਨਾਲ ਮਾਰਕੁੱਟ ਹੋਈ ਅਤੇ ਜਿਸ ਤੋਂ ਬਾਅਦ ਚੌਂਕੀਦਾਰ ਬਾਜ਼ਾਰ ਦੇ ਵਿੱਚ ਲੱਗਣ ਨੂੰ ਕੋਈ ਵੀ ਤਿਆਰ ਨਹੀਂ।
ਕਈ ਮਾਰਕੀਟਾਂ ਵਾਲਿਆਂ ਰੱਖੇ ਵੀ ਹੋਏ ਆ।
ਨਹੀਂ, ਪਿੱਛੇ ਮੈਂ ਉੱਧਰ ਕਿਵੇਂ?
ਜਿੱਥੇ ਜਿੱਥੇ ਚੌਕੀਦਾਰ ਲੱਗੇ ਆ ਨਾ, ਉੱਥੇ ਮੈਂ ਉੱਥੇ ਨਹੀਂ, ਕੋਈ ਵੀ ਨਹੀਂ ਕਦੀ ਵਾਰਦਾਤ ਹੋਈ।
ਮਾੜਾ ਡਰ ਜਿਹਾ ਹੀ ਹੁੰਦਾ ਬੰਦਾ ਹੈਗਾ ਵੀ ਯਾਰ।
ਪਤਾ ਲੱਗ ਗਿਆ ਤੇ ਕੋਈ ਮਹੀਨਾ ਹੁੰਦਾ ਦਿੰਦੇ ਨਹੀਂ ਮੁੜ ਕੇ।
ਦੇਖੋ, ਅੱਜ ਤੁਹਾਡੇ ਚੋਰੀ ਹੋ ਗਈ, ਤੁਸੀਂ ਇਹ ਗੱਲ ਨੂੰ ਮੰਨ ਲਓ ਜੇ ਚਾਹੋ ਵੀ ਵੀ ਆਪਾਂ ਚੌਕੀਦਾਰ ਰੱਖੀਏ, ਤੁਹਾਨੂੰ ਸਹਿਯੋਗ ਉਹਦੇ ਵਾਲੇ ਸਹਿਯੋਗ ਨਹੀਂ ਦੇਣਾ।
ਭਾਈ, ਇਦਾਂ ਹੀ ਆ, ਨਹੀਂ ਦਿੰਦੇ ਵੀ।
ਸਹੀ ਭਾਜੀ, ਅੱਜ ਪਹਿਲੇ ਵਾਲਾ ਚੌਂਕੀਦਾਰ ਵੀ ਏਸੀ ਦੁੱਖ ਨੂੰ ਗਿਆ, ਉਹ ਕਹਿੰਦਾ ਮੈਂ 1 ਤਰੀਕ ਨੂੰ ਲੈਣਾ ਤੇ ਮੈਨੂੰ 10
ਦਿੰਦੇ ਆ, ਕੱਲ੍ਹ ਆਈ, ਪਰਸੋਂ ਆਈ, ਉਹ ਚਲੋ ਜੀ, ਵੈਸੇ ਆਇਆ ਬੰਦਾ ਇੱਕੋ ਹੀ ਆ, ਸਿਰਫ ਹੀ ਆ।
ਦੋ ਤਿੰਨ ਨਾਕੀ ਲੱਗਣੇ ਲਾ ਦੇ ਉਹ ਆ ਗਏ।
ਹਾਂਜੀ ਭਾਜੀ, ਕੀ ਨਾਮ ਜੀ?
ਮੈਂ ਜੀ ਸਾਹਿਬ ਜੈਨ, ਰਾਜਨ ਗਾਰਮੈਂਟਸ ਨਕੋਦਰ ਤੋਂ। ਭਾਜੀ, ਸਵੇਰੇ ਜਦੋਂ ਆ ਕੇ ਦੁਕਾਨ ਖੋਲੀ ਆ, ਉੱਥੇ ਆ ਕੇ ਦੇਖਿਆ ਸਾਰੇ ਗੱਲੇ ਟੁੱਟੇ ਪਏ ਸੀਗੇ, ਗੱਲਾ ਖੋਲਿਆ ਦਾ ਸੀਗਾ, ਸਾਰੇ ਡਰਾਜ਼ ਵਗੈਰਾ ਸਾਰੇ ਪੱਟ ਕੇ ਚੋਰਾਂ ਨੇ ਹੱਥ ਫੇਰਿਆ ਹੋਇਆ ਸੀਗਾ ਜੀ।
ਕਿੰਨਾ ਕੁ ਨੁਕਸਾਨ ਕਰ ਗਿਆ?
ਭਾਜੀ, ਮੇਰੇ ਗੱਲੇ ਦੇ ਵਿੱਚ ਜੀ 35,000 ਰੁਪਇਆ, 30-35 ਹਜ਼ਾਰ ਰੁਪਇਆ ਪਿਆ ਸੀਗਾ, ਨਾਲ ਚਾਂਦੀ ਦੇ ਸਿੱਕੇ ਸੀਗੇ, ਉਹ ਪਿਆ ਸੀਗਾ ਜੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ?
ਭਾਈ, ਸੀਸੀਟੀਵੀ ਨਹੀਂ ਲੱਗਾ ਰਿਹਾ ਇੱਥੇ, ਕੈਮਰੇ ਨਹੀਂ ਲੱਗੇ ਦੇ ਆਪਣੇ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ?
ਪੁਲਿਸ ਨੂੰ ਕੰਪਲੇਂਟ ਕਰਤੀ, ਪੁਲਿਸ ਹੋ ਗਈ ਹੈ ਜੀ।
ਚੋਰ ਕਿੱਧਰ ਦੀ ਆਏ, ਕੁਛ ਪਤਾ ਲੱਗਾ?
ਭਾਜੀ, ਇੱਧਰ ਸਾਡੇ ਨਾ ਉੱਧਰ ਉੱਪਰ ਜੰਗਲਾ ਹੈਗਾ ਵਾ, ਜੰਗਲੇ ਦੇ ਉੱਪਰ ਕੰਕਰੀਟ ਦੀ ਸਲੈਬ ਆ, ਸਲੈਬ ਪੱਟ ਕੇ ਜੰਗਲਾ ਖੋਲ ਕੇ ਉਹਦੇ ਚੋਂ ਆਏ ਜੀ।
ਤੇ ਪੁਲਿਸ ਆ ਕੇ ਕੀ ਕਹਿ ਕੇ ਗਈ?
ਪੁਲਿਸ ਤਾਂ ਜੀ ਦੇਖੋ, ਹਰ ਵਾਰ ਦੀ ਤਰ੍ਹਾਂ ਇੱਕੋ ਹੀ ਉਹਦੀ ਗੱਲ ਹੈ ਕਿ ਅਸੀਂ ਤੁਹਾਡੇ ਨਾਲ ਆ, ਤੁਹਾਡੇ ਸਹਿਯੋਗ ਦੇਵਾਂਗੇ, ਤੁਹਾਡੇ ਨਾਲ ਕੰਮ ਕਰਾਂਗੇ, ਪਰ ਉਹਨਾਂ ਦਾ ਸਹਿਯੋਗ ਸਾਨੂੰ ਬਹੁਤ ਘੱਟ ਹੈ। ਇੱਥੇ ਗਸ਼ਤ ਨਹੀਂ ਰਾਤੀ ਕੋਈ ਵੀ ਹੁੰਦੀ ਹੈਗੀ, ਕੋਈ ਵੀ ਅੱਗੇ ਕਾਰਵਾਈ ਨਹੀਂ ਹੈਗੀ, ਕੋਈ ਅੱਗੇ ਕੰਮ ਨਹੀਂ ਕਰਦੇ ਹੈਗੇ।
ਚੌਂਕੀਦਾਰ ਵਗੈਰਾ ਹੈਗਾ ਇਸ ਵੇਲੇ?
ਚੌਂਕੀਦਾਰ ਨਹੀਂ ਹੈਗਾ ਜੀ ਸਾਡੇ।
ਬਾਜ਼ਾਰ ਕਿਹੜਾ ਹੈ?
ਇਹ ਸਰਾਫਾ ਬਾਜ਼ਾਰ ਨਕੋਦਰ ਜੀ।
ਸਰ, ਕੀ ਮਾਮਲਾ ਜੀ ਇਹ?
ਇੱਕ ਸਾਨੂੰ ਹੁਣ ਤੋਂ ਥੋੜੀ ਦੇਰ ਪਹਿਲਾਂ ਹੀ ਇਨਫੋਰਮੇਸ਼ਨ ਮਿਲੀ ਹੈ ਕਿ ਆ ਸਰਾਫਾ ਬਾਜ਼ਾਰ ਦੇ ਵਿੱਚ ਰਾਜਨ ਗਾਰਮੈਂਟਸ, ਇੱਥੇ ਕੋਈ ਚੋਰ ਵੱਲੋਂ ਉੱਪਰੋਂ ਦੀ ਛੱਤ ਤੋਂ ਗ੍ਰਿਲ ਪੱਟ ਕੇ ਔਰ ਇੱਥੇ ਇਹਨਾਂ ਦੇ ਗੱਲੇ ਦੇ ਵਿੱਚੋਂ ਕੋਈ ਕੈਸ਼ ਵਗੈਰਾ ਜਿਹੜਾ ਚੋਰੀ ਕੀਤਾ। ਔਰ ਅਸੀਂ ਇਹ ਮੌਕੇ ਤੇ ਆਏ ਆ, ਉੱਪਰ ਵੀ ਦੇਖਿਆ ਸਾਰਾ, ਤੇ ਅਸੀਂ ਇਹਦੇ ਬਾਰੇ ਜਿਹੜਾ ਵਾ ਇਹਨਾਂ ਨਾਲ ਵੀ ਸਾਰੀ ਡਿਸਕਸ, ਬਾਜ਼ਾਰ ਵਾਲਿਆਂ ਨਾਲ ਵੀ ਗੱਲ ਕੀਤੀ ਹੈ ਕਿ ਤੁਸੀਂ ਵੀ ਇੱਕ ਚੌਂਕੀਦਾਰ ਹਰ ਮਾਰਕੀਟ ਦੇ ਵਿੱਚ ਰੱਖਿਆ ਜਾਵੇ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਇਹਨਾਂ ਨੂੰ ਅਪੀਲ ਕਰਾਂਗਾ ਕਿ ਚੌਂਕੀਦਾਰ ਜਿਹੜੇ ਆ ਜ਼ਰੂਰ ਰੱਖਣੇ ਪੈਣਗੇ। ਅਸੀਂ ਵੀ ਆਪਣੇ ਵੱਲੋਂ ਗਸ਼ਤ ਟੀਮਾਂ ਲਾਈਆਂ ਹੋਈਆਂ ਨੇ। ਸਾਡੀ ਈਵੀਆਰ ਟੀਮ ਅਲੱਗ ਤੋਂ ਗਸ਼ਤ ਕਰਦੀ ਹੈ, ਦੋ ਮੁਲਾਜ਼ਮ ਮੋਟਰਸਾਈਕਲ ਗਸ਼ਤ ਤੇ ਲਾਏ ਹੋਏ ਆ। ਔਰ ਰਾਤ ਮੈਂ ਖੁਦ 2-2:30 ਵਜੇ ਤੱਕ ਅੱਜ ਵੀ ਆਪ ਸਾਰਾ ਮਤਲਬ ਕਵਰ ਕਰਦਾ ਰਿਹਾ, ਘੁੰਮਦਾ ਰਿਹਾ। ਔਰ ਬਾਕੀ ਕੋਈ ਗੱਲ ਨਹੀਂ, ਇਹਨੂੰ ਅਸੀਂ ਜਲਦੀ ਕਰ ਲਵਾਂਗੇ, ਟਰੇਸ ਕਰਾਂਗੇ।
ਸਰ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ?
ਫਿਲਹਾਲ ਅਜੇ ਇਹਨਾਂ ਨੇ ਕੋਈ ਐਸਟੀਮੇਟ ਨਹੀਂ ਆਪਣਾ, ਕਹਿੰਦੇ ਚੈੱਕ ਕਰਕੇ ਤੁਹਾਨੂੰ ਦੱਸ ਦਿਆਂਗੇ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਇਹਨਾਂ ਦੇ?
ਨਹੀਂ, ਉੱਪਰ ਜਿੱਧਰੋਂ ਦੀ ਕੋਈ ਚੋਰ ਨੇ ਐਂਟਰੀ ਕੀਤੀ, ਉਧਰ ਤਾਂ ਕੈਮਰਾ ਕੋਈ ਹੈ ਨਹੀਂਗਾ। ਬਾਕੀ ਨੀਚੇ ਵੀ ਇਹਨਾਂ ਕੋਲ ਕੈਮਰੇ ਨਹੀਂ ਲੱਗੇ ਹੈਗੇ।
ਸਰ, ਸਰਾਫਾ।